ਸਤਿ ਸ੍ਰੀ ਅਕਾਲ ਬੇਲੀਓ, ਕੀ ਹਾਲ ਚਾਲ ਹੈ? ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਤੇ ਸਵਾਗਤ ਹੈ ਬੇਲੀਓ ਅੱਜ ਦੇ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ। ਤੇ ਮੁਕਤਸਰ ਮੰਡੀ ਖਤਮ ਹੋ ਗਈ ਹੈ ਬੇਲੀਓ, ਬਹੁਤ ਸੋਹਣੀ ਰਹੀ ਮੰਡੀ। ਤੇ ਬਾਕੀ ਬਹੁਤ ਸਾਰੇ ਜਾਨਵਰ ਆਏ ਸੀ, ਤੁਹਾਨੂੰ ਮੰਡੀ ਦੀ ਵੀ ਆਪਾਂ ਪੂਰੀ ਅਪਡੇਟ ਦਿਖਾਈ। ਤੇ ਅੱਜ ਆਪਾਂ ਪਹੁੰਚ ਚੁੱਕੇ ਹਾਂ ਪਿੰਡ ਤੇ ਮੰਡੀ ਤੋਂ ਕੁਛ ਆਪਾਂ ਜਾਨਵਰ ਲੈ ਕੇ ਆਏ ਆ, ਤੇ ਜਿਨ੍ਹਾਂ ਦੇ ਵਿੱਚੋਂ ਕਿ ਦੋ ਮਾਰਵਾੜੀ ਬਛੇਰੀਆਂ ਬਹੁਤ ਸੋਹਣੀਆਂ। ਤੇ ਨਾ ਪੁੱਤ, ਤੁਹਾਨੂੰ ਦੋਨੇ ਮਾਰਵਾੜੀ ਬਛੇਰੀਆਂ ਅੱਜ ਵੀਡੀਓ ਦੇ ਵਿੱਚ ਦਿਖਾਵਾਂਗੇ। ਤੇ ਬਾਕੀ ਜਿਹੜੇ ਜਾਨਵਰ ਆਪਾਂ ਤੁਹਾਨੂੰ ਇੱਕ ਇੱਕ ਕਰਕੇ ਵੀਡੀਓ ਦੇ ਵਿੱਚ ਦਿਖਾਵਾਂਗੇ। ਤੇ ਅੱਜ ਆਪਾਂ ਬਣਾਉਣੇ ਆ ਦੋਨੇ ਬਛੇਰੀਆਂ ਦੀ ਵੀਡੀਓ ਤੇ ਦੱਸਦੇ ਹਾਂ ਬਛੇਰੀਆਂ ਦੀ ਡਿਟੇਲ। ਦੋਨੇ ਬਛੇਰੀਆਂ ਬੇਲੀਓ ਫੋਰ ਸੇਲ ਹੈ। ਤੇ ਪਹਿਲੀ ਵੀਡੀਓ ਦੇ ਵਿੱਚ ਦਿਖਾਵਾਂਗੇ ਤੁਹਾਨੂੰ ਆਪਾਂ ਇੱਕ ਬਛੇਰੀ ਤੇ ਦੂਸਰੀ ਵੀਡੀਓ ਦੇ ਵਿੱਚ ਦੂਸਰੀ ਬਛੇਰੀ ਦਿਖਾਵਾਂਗੇ। ਤੇ ਆਜੋ ਸ਼ੁਰੂ ਕਰਦੇ ਹਾਂ ਵੀਡੀਓ ਤੇ ਦੇਖਦੇ ਹਾਂ ਦੋਨੇ ਬਛੇਰੀਆਂ।
ਲਓ ਵੀ ਬੇਲੀਓ, ਦੇਖੋ ਫਿਰ ਪਹਿਲੀ ਮਾਰਵਾੜੀ ਬੱਚੀ, ਤੇ ਜਿਹੜੀਆਂ ਕੱਲ੍ਹ ਹੀ ਆਪਣੇ ਹਲੇ ਸਟੱਡ ਫਾਰਮ ਦੇ ਉੱਪਰ ਮੰਡੀ ਤੋਂ ਸਿੱਧੀਆਂ ਬੇਲੀਓ ਆਈਆਂ ਹੀ। ਤੇ ਬੱਚੀ ਬੇਲੀਓ ਫੋਰ ਇਹ ਸੇਲ ਹੈ। ਤੇ ਬਾਕੀ ਤੁਸੀਂ ਰੰਗ ਵੇਖ ਸਕਦੇ ਹੋ ਬੱਚੀ ਦਾ ਬਹੁਤ ਸੋਹਣਾ, ਤੇ ਮਾਰਕਿੰਗ ਵੱਲੋਂ ਬੇਲੀਓ ਕੱਲਾ ਮੱਥੇ ਤੇ ਪਟਾ ਹੈ ਬੱਚੀ ਦੇ। ਤੇ ਕੰਨ ਤੁਸੀਂ ਦੇਖ ਹੀ ਸਕਦੇ ਹੋ ਬਹੁਤ ਸ਼ਾਨਦਾਰ ਤੇ ਬਹੁਤ ਸੋਹਣਾ ਲੱਗਿਆ ਹੋਇਆ। ਤੇ ਸ਼ੋਅ ਕੁਆਲਿਟੀ ਵਾਲੀ ਜਿਹੜੀ ਬੇਲੀਓ ਇਹ ਬੱਚੀ ਹੈ। ਤੇ ਜੇ ਆਪਾਂ ਬੇਲੀਓ ਦੀ ਉਮਰ ਦੀ ਗੱਲ ਕਰ ਲਈਏ, ਹਲੇ 8.5 ਮਹੀਨਿਆਂ ਦੀ ਇਹ ਜਿਹੜੀ ਬੱਚੀ ਹੈ। ਜੇ ਬੇਲੀਓ ਬਲੱਡ ਲਾਈਨ ਦੀ ਗੱਲ ਕਰ ਲਈਏ ਤਾਂ ਖਰੜ ਵਾਲੇ ਭਲਵਾਨਾਂ ਦੇ ਘੋੜੇ ਦੀ ਇਹ ਬੱਚੀ ਹੈ ਤੇ ਸ਼ਾਨ ਦੀ ਜਿਹੜੀ ਇਹ ਪੋਤੀ ਹੈ ਬੇਲੀਓ। ਤੇ ਸ਼ਾਨ ਘੋੜੇ ਦਾ ਨਾਂ ਤੁਸੀਂ ਸੁਣਿਆ ਹੀ ਹੋਣਾ, ਤੇ ਜਿਹੜੇ ਨਵੇਂ ਆਪਣੇ ਘੋੜਾ ਪ੍ਰੇਮੀ ਵੀਰ ਆ ਉਹ ਸਰਚ ਮਾਰ ਕੇ ਜਿਹੜਾ ਦੇਖ ਸਕਦੇ ਆ। ਤੇ ਬਾਕੀ ਜੇ ਕੰਨਾਂ ਪੱਖੋਂ ਬੱਚੀ ਦੀ ਗੱਲ ਕਰੋਗੇ ਤਾਂ ਬੇਲੀਓ ਤੁਸੀਂ ਕੰਨ ਤਾਂ ਬੱਚੀ ਦੇ ਦੇਖ ਹੀ ਸਕਦੇ ਹੋ, ਬਹੁਤ ਸੋਹਣਾ ਤੇ ਬਹੁਤ ਸ਼ਾਨਦਾਰ ਕੰਨ ਜਿਹੜਾ ਬੱਚੀ ਦੇ ਲੱਗਿਆ ਹੋਇਆ। ਤੇ ਬੇਲੀਓ ਹੋਰ ਜੇ ਤੁਹਾਨੂੰ ਇਸ ਬੱਚੀ ਦੀ ਗਹਿਰਾਈ 'ਚ ਕੋਈ ਡਿਟੇਲ ਚਾਹੀਦੀ ਹੋਵੇ ਤਾਂ ਤੁਸੀਂ ਕਾਲ ਕਰ ਸਕਦੇ ਹੋ। ਮੈਂ ਥੱਲੇ ਨੰਬਰ ਛੱਡ ਰਿਹਾ ਡਾਕਟਰ ਅਵਤਾਰ ਦਾ, ਤੇ ਤੁਸੀਂ ਉਹਦੇ ਨੰਬਰ ਤੇ ਕਾਲ ਕਰਕੇ ਬੱਚੀ ਦੀ ਹੋਰ ਵੀ ਜਿਹੜੀ ਤੁਹਾਨੂੰ ਗਹਿਰਾਈ ਨਾਲ ਜਾਣਕਾਰੀ ਚਾਹੀਦੀ ਹੋਵੇ ਉਹ ਤੁਸੀਂ ਜਾਣਕਾਰੀ ਲੈ ਸਕਦੇ ਆ। ਤੇ ਬਾਕੀ ਬੇਲੀਓ ਲੋਕੇਸ਼ਨ ਤੁਹਾਨੂੰ ਪਤਾ ਹੀ ਹੈ, ਬਰਾੜ ਸਟੱਡ ਫਾਰਮ ਮੱਲਾ ਤੇ ਫਰੀਦਕੋਟ ਦੇ ਵਿੱਚ ਇਹ ਪੈਂਦਾ, ਨੀਅਰ ਬਾਜਾਖਾਨਾ। ਤੇ ਜੇ ਕਿਸੇ ਵੀਰ ਨੇ ਇੱਥੇ ਆ ਕੇ ਵੀ ਬੱਚੀ ਦੇਖਣੀ ਹੋਊ ਤਾਂ ਤੁਸੀਂ ਇੱਥੇ ਆ ਕੇ ਵੀ ਬੱਚੀ ਨੂੰ ਜਿਹੜਾ ਦੇਖ ਸਕਦੇ ਆ। ਤੇ ਹੋਰ ਵੀ ਕਾਫੀ ਜਾਨਵਰਾਂ ਦੀਆਂ ਜਿਹੜੀਆਂ ਬੇਲੀਓ ਆਪਾਂ ਆਪਣੇ ਚੈਨਲ ਤੇ ਵੀਡੀਓ ਪਾ ਰੱਖੀਆਂ, ਤੇ ਜਿਹੜੇ ਆਪਾਂ ਮੰਡੀ ਤੋਂ ਲਿਆਂਦੇ ਆ ਇੱਕ ਇੱਕ ਕਰਕੇ ਉਹਨਾਂ ਦੀਆਂ ਵੀ ਆਪਾਂ ਵੀਡੀਓ ਪਾਵਾਂਗੇ ਚੈਨਲ ਦੇ ਉੱਤੇ। ਤੇ ਤੁਸੀਂ ਸਾਰੇ ਜਾਨਵਰਾਂ ਨੂੰ ਜਾ ਕੇ ਆਪਣੇ ਚੈਨਲ ਦੇ ਉੱਪਰ ਦੇਖ ਸਕਦੇ ਆ, ਚੈਨਲ ਤੇ ਜ਼ਰੂਰ ਵਿਜ਼ਿਟ ਕਰਿਓ। ਤੇ ਉਹਦੇ ਚੋਂ ਜਾਨਵਰ ਲਗਭਗ ਬੇਲੀਓ ਪੁਰਾਣਿਆਂ ਚੋਂ ਸੇਲ ਹੋ ਚੁੱਕੇ ਆ। ਹੁਣ ਜਿਹੜੇ ਆਪਾਂ ਨਵੀਆਂ ਵੀਡੀਓ ਪਾਵਾਂਗੇ ਉਹ ਜਾਨਵਰ ਜਿਹੜੇ ਆਪਣੇ ਕੋਲੇ ਹੁਣ ਨਵੇਂ ਆਏ ਹੈ ਤੇ ਉਹਨਾਂ ਦੀਆਂ ਵੀਡੀਓ ਤੁਸੀਂ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਆਪਾਂ ਸ਼ੁਰੂਆਤ ਕੀਤੀ ਹੈ ਅੱਜ ਇਸ ਬਛੇਰੀ ਤੋਂ। ਜਿਹੜੇ ਜਾਨਵਰ ਆਪਣੇ ਮੰਡੀ ਤੋਂ ਆਏ, ਉਹਨਾਂ ਦੀਆਂ ਸਾਰਿਆਂ ਦੀਆਂ ਵੀਡੀਓ ਆਪਾਂ ਇੱਕ ਇੱਕ ਕਰਕੇ ਵੀਡੀਓ ਲੋਡ ਕਰਾਂਗੇ ਤੇ ਉਹ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ, 2-4 ਦਿਨਾਂ ਦੇ ਵਿੱਚ ਤੁਹਾਨੂੰ ਦੇਖਣ ਨੂੰ ਜਿਹੜੀਆਂ ਚੈਨਲ ਦੇ ਉੱਪਰ ਮਿਲ ਜਾਣਗੀਆਂ। ਤੇ ਕੁਛ ਦੋ ਬੱਚੀਆਂ ਵੀ ਆਈਆਂ ਬੇਲੀਓ ਤੇ ਗੱਭਣ ਘੋੜੀਆਂ ਵੀ ਆਈਆਂ ਆਪਣੇ ਕੋਲੇ, ਉਹਨਾਂ ਦੀਆਂ ਵੀਡੀਓ ਵੀ ਤੁਹਾਨੂੰ ਆਪਾਂ 1-2 ਦਿਨਾਂ ਦੇ ਵਿੱਚ ਜਿਹੜੀਆਂ ਉਹ ਲੋਡ ਕਰਕੇ ਦਿਖਾਵਾਂਗੇ।
ਫੋਟੋਆਂ ਕਰਾਂਗੇ, ਕੋਈ ਨਹੀਂ ਲਿਆ ਕਰ।
ਤੇ ਬਾਕੀ ਤੁਸੀਂ ਬੱਚੀ ਦਾ ਨਖਰਾ ਦੇਖ ਸਕਦੇ ਹੋ, ਬਹੁਤ ਸੋਹਣਾ ਰੰਗ ਜਿਹੜਾ ਕਾਲਾ ਬਿਲਕੁਲ ਸੱਪ ਵਰਗਾ, ਤੇ ਮਾਰਕਿੰਗ ਵੱਲੋਂ ਤਾਂ ਤੁਸੀਂ ਦੇਖ ਹੀ ਲਿਆ। ਤੇ ਕਿਸੇ ਵੀ ਪੱਖੋਂ ਬੇਲੀਓ ਜੇ ਤੁਸੀਂ ਦੇਖੋ ਤਾਂ 1% ਵੀ ਕੋਈ ਵੀ ਜਿਹੜੀ ਕਮੀ ਬੱਚੀ ਦੇ ਵਿੱਚ ਨਹੀਂ ਹੈ। ਤੇ ਬਾਲ ਭੌਰੀਆਂ ਦਾ ਬੇਲੀਓ ਤੁਹਾਨੂੰ ਪਤਾ ਹੀ ਹੈ, ਜੋ ਵੀ ਆਪਣੇ ਫਾਰਮ ਦੇ ਉੱਪਰ ਜਾਨਵਰ ਆਉਂਦਾ ਹੈ, ਬਾਲ ਭੌਰੀਆਂ ਦੀ ਬਿਲਕੁਲ ਆਪਣੀ ਵੀਡੀਓ ਗਾਰੰਟੀ ਹੁੰਦੀ ਹੈ। ਕੋਈ ਵੀ ਜਿਹੜਾ ਆਪਣੇ ਤੋਂ ਜਾਨਵਰ ਲੈਂਦਾ, ਬਾਲ ਭੌਰੀ ਬਿਲਕੁਲ ਬੇਲੀਓ ਉਹਦੀ ਕਲੀਅਰ ਹੋਊਗੀ। ਤੇ ਬੇਲੀਓ ਤੁਸੀਂ ਬਛੇਰੀ ਦੇਖੀ ਪੂਰੀ, ਤੁਹਾਨੂੰ ਕਿੱਦਾਂ ਦੀ ਲੱਗੀ ਵੀਡੀਓ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਨਾਲ ਹੀ ਬੇਲੀਓ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਆਪਣੇ ਜਿੰਨੇ ਵੀ ਘੋੜਾ ਪ੍ਰੇਮੀ ਵੀਰ ਹੈ, ਘੋੜੀਆਂ ਰੱਖਣ ਵਾਲੇ ਤੇ ਜਾਂ ਘੋੜੀਆਂ ਨਵੀਆਂ ਖਰੀਦਣ ਵਾਲੇ ਨਵੇਂ ਘੋੜਾ ਪ੍ਰੇਮੀ ਵੀਰ, ਸਾਰਿਆਂ ਕੋਲੇ ਵੀਡੀਓ ਜਿਹੜੀਆਂ ਪਹੁੰਚਦੀਆਂ ਹੋਣ ਤੇ ਸਾਰੇ ਜਾਨਵਰਾਂ ਨੂੰ ਦੇਖ ਸਕਣ ਤੇ ਆਪਾਂ ਆਪਣੇ ਸ਼ੌਂਕ ਨੂੰ ਹੋਰ ਪ੍ਰਫੁੱਲਤ ਕਰ ਸਕੀਏ। ਤੇ ਬਹੁਤ ਚੰਗਾ ਲੱਗਦਾ ਬੇਲੀਓ ਜਦੋਂ ਕੋਈ ਨਵੇਂ ਚੰਗੇ ਸ਼ੌਂਕ ਨੂੰ ਜਾਂ ਚੰਗੇ ਕੰਮ ਨੂੰ ਲੋਕ ਪ੍ਰਮੋਟ ਕਰਦੇ ਆ। ਤੇ ਦੂਜੀ ਛੋਟੀ ਬਛੇਰੀ ਦੀ ਵੀ ਬੇਲੀਓ ਆਪਾਂ ਵੀਡੀਓ ਹੈ ਜਿਹੜੀ ਉਹ ਇੱਕ ਅੱਧੇ ਦਿਨ ਦੇ ਵਿੱਚ ਅਪਲੋਡ ਕਰਾਂਗੇ। ਤੇ ਵੀਡੀਓ ਆਪਾਂ ਬਣਾ ਰੱਖੀ ਹੈ, ਬਸ ਥੋੜ੍ਹੀ ਬਹੁਤ ਜਿਹੜੀ ਐਡੀਟਿੰਗ ਉਹਦੀ ਬਚੀ ਹੋਈ ਹੈ ਤੇ ਉਹ ਕਰਕੇ ਆਪਾਂ 1-2 ਦਿਨ ਦੇ ਵਿੱਚ ਵਿੱਚ ਵੀਡੀਓ ਨੂੰ ਆਪਾਂ ਅਪਲੋਡ ਕਰਾਂਗੇ। ਤੇ ਕਿੱਦਾਂ ਦੀ ਲੱਗੀ ਬੱਚੀ ਤੁਹਾਨੂੰ ਇਹਦਾ ਵੀ ਦੱਸਿਓ। ਤੇ ਨਾਲ ਨਾਲ ਬੇਲੀਓ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ, ਤਾਂ ਜੋ ਨਵੇਂ ਨਵੇਂ ਜਾਨਵਰਾਂ ਦੀਆਂ ਤੇ ਨਵੀਆਂ ਨਵੀਆਂ ਵੀਡੀਓ ਤੇ ਨਵੀਆਂ ਨਵੀਆਂ ਅਪਡੇਟ ਜਿਹੜੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਹੋਰ ਵੀ ਜਿਹੜੇ ਜਾਨਵਰ ਆਪਣੇ ਫਾਰਮ ਦੇ ਉੱਪਰ ਆਏ ਆ ਤੇ ਉਹਨਾਂ ਦੀਆਂ ਵੀਡੀਓ ਵੀ ਆਪਾਂ ਬੇਲੀਓ ਇੱਕ ਅੱਧੇ ਦਿਨ ਦੇ ਵਿੱਚ ਜਿਹੜੀਆਂ ਉਹ ਲੋਡ ਕਰਾਂਗੇ ਬਣਾ ਕੇ, ਤੇ ਆਪਣੇ ਸਟਾਲੀਅਨ ਦੀਆਂ ਵੀ ਵੀਡੀਓ ਪਾ ਕੇ ਆਪਾਂ 1-2 ਦਿਨਾਂ ਦੇ ਵਿੱਚ ਅਪਲੋਡ ਕਰਾਂਗੇ। ਸਾਰੇ ਜਾਨਵਰ ਜਿਹੜੇ ਆਪਾਂ ਇੱਕ ਇੱਕ ਕਰਕੇ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ। ਤੇ ਜੇ ਦਿਨ ਚੰਗੇ ਧੁੱਪ ਲੱਗੀ ਤਾਂ ਬੇਲੀਓ ਆਪਣੇ ਕੋਲੇ ਸਵਾਰੀ ਵਾਲੀਆਂ ਘੋੜੀਆਂ ਵੀ ਆਈਆਂ ਤੇ ਨਾਲ ਨਾਲ ਆਪਾਂ ਸਵਾਰੀ ਕਰਕੇ ਵੀ ਤੁਹਾਨੂੰ ਦਿਖਾਵਾਂਗੇ। ਧੰਨਵਾਦ।